C M Bhagwant Mann ਬੇਸ਼ੱਕ ਮੁੱਖ ਮੰਤਰੀ ਬਣ ਚੁੱਕੇ ਨੇ, ਪਰ ਉਹ ਆਪਣਾ ਮਜ਼ਾਕੀਆ ਅੰਦਾਜ਼ ਭੁੱਲੇ ਨਹੀਂ। ਲੋੜ ਪੈਣ ਤੇ ਉਸ ਅੰਦਾਜ਼ ਦਾ ਇਸਤੇਮਾਲ ਵੀ ਕਰ ਲੈਂਦੇ ਨੇ। ਗਾਹੇ ਬਗਾਹੇ ਕਈ ਵਾਰ ਗੱਲਾਂ ਹੱਦੋਂ ਪਾਰ ਹੁੰਦੀਆਂ ਵੀ ਨਜ਼ਰ ਆਈਆਂ ਨੇ, ਪਰ ਇਸ ਦੇ ਬਾਵਜੂਦ ਉਹਨਾਂ ਦੇ ਇਸ ਵਤੀਰੇ ਨੂੰ, ਇਸ ਤਰੀਕੇ ਨੂੰ ਲੋਕ ਪਸੰਦ ਵੀ ਕਰਦੇ ਨੇ। ਲੋਕਾਂ ਨੂੰ ਹਾਸਾ ਠੱਠਾ ਵੀ ਮਿਲ ਜਾਂਦਾ। ਜਿੱਥੇ ਪੰਜਾਬ ਦੇ ਹਾਲਾਤਾਂ ਦੇ ਉੱਤੇ ਫਿਕਰ ਕਰਨੀ ਜ਼ਰੂਰੀ ਹੈ, ਉੱਥੇ ਹੀ ਲੋਕਾਂ ਵਾਸਤੇ ਉਸ ਫਿਕਰ ਤੋਂ ਕੁਝ ਪਲਾਂ ਲਈ ਸਹੀ ਪਰ ਨਿਜਾਤ ਮਿਲ ਜਾਂਦੀ ਹੈ। ਪਰ ਕਈ ਵਾਰ ਮੁੱਖ ਮੰਤਰੀ ਇਸ ਮਾਮਲੇ ਨੂੰ ਲੈ ਕੇ ਖਾਸੇ ਫਸਦੇ ਵੀ ਨਜ਼ਰ ਆਏ ਨੇ। ਖੈਰ, ਇਸ ਦੇ ਬਾਵਜੂਦ ਜੋ ਹਾਲ ਹੀ ਦੇ ਵਿੱਚ ਸਥਿਤੀ ਵਾਪਰੀ ਹੈ, ਉਹਦੇ ਬਾਰੇ ਵੀ ਜ਼ਿਕਰ ਕਰਦੇ ਹਾਂ। ਕੈਪਟਨ ਅਮਰਿੰਦਰ ਸਿੰਘ ਜਿਹੜੇ bjp ਦਾ ਹਿੱਸਾ ਨੇ, ਹੁਣ ਕਦੀ ਕਾਂਗਰਸ ਦਾ ਇੱਕ ਬਹੁਤ ਵੱਡਾ ਨਾਮ ਕੈਪਟਨ ਅਮਰਿੰਦਰ ਸਿੰਘ, ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਕੈਪਟਨ ਅਮਰਿੰਦਰ ਸਿੰਘ, ਹੁਣ ਉਹਨਾਂ ਦੀ ਧੀ ਜੈਇੰਦਰ ਕੌਰ ਉਹ ਸਿਆਸਤ ਵਿੱਚ ਸਿੱਧੀ ਐਂਟਰੀ ਮਾਰਨ ਨੂੰ ਤਿਆਰ ਹੈ। ਔਰ ਉਸੇ ਦੇ ਚੱਲਦੇ ਜੈਇੰਦਰ ਕੌਰ ਦੇ ਸਿਆਸਤ ਵਿੱਚ ਐਂਟਰੀ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਕੋਈ ਇਹੋ ਜਿਹਾ ਤੰਜ ਕੱਸਿਆ ਜਿਹਨੂੰ ਸੁਣ ਕੇ ਲੋਕ ਆਪਣਾ ਹਾਸਾ ਰੋਕ ਨਹੀਂ ਸਕੇ। ਸੀਐਮ ਭਗਵੰਤ ਮਾਨ ਨੇ ਜੈਇੰਦਰ ਕੌਰ ਦੀ ਰੀਸ ਲਾਈ ਹੈ। ਹਾਲਾਂਕਿ ਜ਼ਰੂਰ ਸੀਐਮ ਭਗਵੰਤ ਮਾਨ ਰੀਸਾਂ ਲਾਉਣ ਦੇ ਤਾਂ ਮਾਹਿਰ ਦੱਸੇ ਜਾਂਦੇ ਆ, ਭਾਵੇਂ ਕਦੀ ਹਰਸਿਮਰਤ ਕੌਰ ਬਾਦਲ ਹੋਣ, ਭਾਵੇਂ ਹੁਣ ਜੈਇੰਦਰ ਕੌਰ ਨੇ ਜਾਂ ਕੋਈ ਹੋਰ ਹੋਵੇ, ਰੀਸਾਂ ਲਾਉਣੀਆਂ ਸੀਐਮ ਭਗਵੰਤ ਮਾਨ ਬਖੂਬੀ ਜਾਣਦੇ ਨੇ ਔਰ ਰੀਸਾਂ ਲਾਉਂਦੇ ਵੀ ਨੇ। ਉਹ ਦੁਬਾਰਾ ਉਹੀ ਹੋਇਆ, ਜੈਇੰਦਰ ਕੌਰ ਦੀ ਰੀਸ ਲਾਈ ਭਾਸ਼ਣ ਦਿੰਦਿਆਂ ਦੀ ਔਰ ਲੋਕ ਉਹ ਸੁਣ ਕੇ ਠਹਾਕੇ ਮਾਰ ਕੇ ਹੱਸਣ ਲੱਗੇ। ਜੈਇੰਦਰ ਕੌਰ ਕਿਸ ਤਰ੍ਹਾਂ ਲੋਕਾਂ 'ਚ ਗੱਲ ਕਰ ਰਹੇ ਸੀ, ਉਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਤੰਜ ਕੱਸਦੇ ਨਜ਼ਰ ਆਏ ਨੇ। ਕੀ ਕੁਝ ਬੋਲੇ ਨੇ ਲੋਕਾਂ ਨੂੰ ਹਸਾ ਕੇ, ਹੋਰ ਕੀ ਅੱਗੇ ਕਿਹਾ, ਆਓ ਸੁਣ ਲੈਂਦੇ ਹਾਂ।
ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਟੀਵੀ ਤੇ, ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਬੇਟੀ ਲਾਂਚ ਹੋ ਰਹੀ ਹੈ ਰਾਜਨੀਤੀ 'ਚ। ਲਾਂਚ ਹੁੰਦੇ ਇਹ ਲਾਂਚ, ਜਿਵੇਂ ਰਾਕਟ ਨਹੀਂ ਲਾਂਚ ਹੁੰਦੇ, ਲਾਂਚ ਕਰ ਰਹੇ ਆ, ਚੰਦਰਯਾਨ ਲਾਂਚ ਕਰ ਰਹੇ ਆ, ਇਹ ਲਾਂਚ ਹੁੰਦੇ ਆ ਏਦਾਂ ਰਾਜਨੀਤੀ 'ਚ ਵੀ ਇਹਨੂੰ ਲਾਉਣ ਲੱਗਿਆ ਜੀ ਅੱਜ ਇਹਨੂੰ ਰਾਜਨੀਤੀ 'ਚ ਵੀ ਇਹ। ਉਹਨੇ ਮੈਂ ਚਲੋ ਸੁਣ ਲੈਂਦੇ ਆ, ਭਾਸ਼ਣ ਦਿਓ, ਕਿਉਂਕਿ ਮੈਨੂੰ ਪਤਾ ਸਾਹਮਣਾ ਤਾਂ ਮੇਰੇ ਨਾਲ ਹੀ ਪੰਗਾ ਤਾਂ ਮੇਰੇ ਨਾਲ ਹੀ ਪੈਣਾ ਹੈ ਮੂਹਰੋਂ, ਸੁਣ ਲੈਂਦੇ ਹਾਂ। ਮੈਂ ਕਿਹਾ ਪਹਿਲੀਆਂ ਚਾਰ ਲਾਈਨਾਂ 'ਚ ਹੀ ਮੈਂ ਕਿਹਾ ਲੈ ਇਹ ਤਾਂ ਗਿਆ ਕੰਮ। ਉਹਨੇ ਕਹਿਣਾ ਸੀ ਕਿ ਮੇਰੇ ਪਿਤਾ ਜੀ ਨੇ ਪਟਿਆਲੇ ਦੀ ਵਿਕਾਸ ਤੇ ਇੱਕ ਸੌ ਚੁਤਾਲੀ ਕਰੋੜ ਰੁਪਏ ਖਰਚੇ। ਉਹਨੇ ਕੀ ਕਿਹਾ? ਮੇਰੇ ਫਾਦਰ ਨੇ ਪਟਿਆਲੇ ਦੇ ਵਿਕਾਸ ਤੇ ਇੱਕ ਸੌ ਚੁਤਾਲੀ ਕਰੋੜ ਰੁਪਏ ਖਰਚੇ। ਮੈਨੂੰ ਪਤਾ ਲੱਗਿਆ ਇਹਨੂੰ ਸੌ ਤਾਂ ਕਹਿਣਾ ਆਉਂਦਾ, ਇਹਨੂੰ ਚੁਤਾਲੀ ਨਹੀਂ ਕਹਿਣਾ ਆਉਂਦਾ। ਮੈਂ ਕਿਹਾ ਬਸ ਸਰ ਗਿਆ ਬਸ ਫਿਰ, ਆਹ ਤਾਂ ਹੈ, ਹੁਣ ਕੀ ਕਰੀਏ। ਇਹ ਇੱਕ ਸੌ ਚੁਤਾਲੀ ਕਰੋੜ ਵਾਲੇ ਨੇ, ਕੀ ਉਮੀਦ ਕਰ ਲਓਗੇ ਉਹਨਾਂ ਤੋਂ?
ਕੋਈ ਨੌਕਰੀਆਂ ਨਹੀਂ ਕੱਢੀਆਂ। ਆਹ ਹੁਣ ਕਿਵੇਂ ਦੇਈ ਜਾਂਦੇ ਆ ਜੀ ਨੌਕਰੀਆਂ? ਉਹੀ ਉਹੀ ਖਜ਼ਾਨਾ ਹੈ, ਉਹੀ ਸੈਕਟਰੀਏਟ ਹੈ, ਉਹੀ ਅਫਸਰ ਨੇ, ਹੁਣ ਕਿਵੇਂ ਹੋ ਜਾਂਦਾ? ਅੱਜ ਤੁਹਾਡੇ ਵਾਲੇ ਚਾਰ ਸੌ ਸਤਾਰਾਂ ਪਾ ਕੇ ਚੁਤਾਲੀ ਹਜ਼ਾਰ ਛੇ ਸੌ ਛਿਆਹਠ, ਯਾਨੀ ਕਿ ਦੋ ਚੌਕੇ ਤਿੰਨ ਛੀਕੇ, ਚੁਤਾਲੀ ਹਜ਼ਾਰ ਛੇ ਸੌ ਛਿਆਹਠ ਨੌਕਰੀਆਂ ਅੱਜ ਹੋ ਗਈਆਂ, ਅੱਜ ਅੱਜ ਮਿਲਾ ਕੇ। ਔਰ ਅਸੀਂ ਹਰ ਰੋਜ਼ ਕਰਦੇ ਹਾਂ। ਹੁਣ ਇਹ ਚਾਰ ਦਿਨ ਤਿੰਨ ਦਿਨ ਪਹਿਲਾਂ ਤਿੰਨ ਸੌ ਤੋਂ ਕੁਝ ਵੱਧ ਪੁਲਿਸ ਵਾਲੇ ਮੈਂ ਉੱਥੇ ਫਿਲੌਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਕੇ ਆਇਆ। ਹਜੇ ਹੋਰ ਬਹੁਤ ਕਰਨੇ ਨੇ। ਅੱਛਾ, ਇਹ ਕਿਉਂ ਅਸੀਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ? ਅਸੀਂ ਜਦੋਂ ਹੀ ਸਾਡੇ ਕੋਲ ਕਲੀਅਰ ਹੋ ਜਾਂਦਾ ਡਿਪਾਰਟਮੈਂਟ ਵੱਲੋਂ ਜਾਂ ਹਾਈ ਕੋਰਟ ਦਾ ਕੋਈ ਪੰਗਾ ਹੋਵੇ, ਕੋਈ ਪੀ I L ਵਗੈਰਾ ਨਾ ਹੋਵੇ, ਜਦੋਂ ਲੀਗਲੀ ਸਾਰਾ ਕੁਝ ਕਲੀਅਰ ਹੋ ਜਾਂਦਾ, ਅਸੀਂ ਕਹਿੰਦੇ ਹਾਂ ਰੱਖ ਲਓ ਫੰਕਸ਼ਨ। ਅਸੀਂ ਨਹੀਂ ਚਾਹੁੰਦੇ, ਭਾਵੇਂ ਚਾਰ ਸੌ ਬੰਦੇ ਰੱਖੋ, ਤਿੰਨ ਸੌ ਰੱਖੋ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਨੌਕਰੀ ਲੇਟ ਹੋ ਜੇ ਇਸ ਕਰਕੇ ਕਿ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੈਗਾ ਜੀ। ਪਹਿਲਾਂ ਪੰਜਵੇਂ ਸਾਲ ਕੱਢਦੇ ਸੀਗੇ ਜੀ, ਉਹ 'ਚ ਵੀ ਫਿਰ ਆਪਦੇ ਰੱਖਦੇ ਸੀ ਸਾਰੇ। ਸੋ ਇਸ ਕਰਕੇ ਹਜੇ ਬਹੁਤ ਹੋਰ ਬਹੁਤ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਜਿਵੇਂ ਹੁਣ ਇੱਥੋਂ ਅਸੀਂ ਤੁਹਾਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਿਸ਼ ਤੋਂ ਭੇਜ ਰਹੇ ਹਾਂ, ਵੱਖ-ਵੱਖ ਕੁਰਸੀਆਂ ਤੇ ਬਿਠਾ ਰਹੇ ਹਾਂ, ਜਦੋਂ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕਰੋਗੇ ਕੱਲ੍ਹ ਨੂੰ, ਤਾਂ ਤੁਸੀਂ ਵੀ ਇਹੀ ਸੇਵਾ ਦਿਓ ਕਿ ਲੋਕ ਤੁਹਾਡੇ ਕੋਲ ਜਿਹੜੇ ਆਉਣਗੇ ਕੰਮ ਵਾਸਤੇ, ਤੁਸੀਂ ਵੀ ਬਿਨਾਂ ਪੈਸੇ ਤੋਂ ਤੇ ਬਿਨਾਂ ਸਿਫਾਰਿਸ਼ ਤੋਂ ਕਿਸੇ ਨੂੰ ਖੁਸ਼ ਕਰਕੇ ਭੇਜ ਦੋਗੇ, ਉਹਦਾ ਦੁਨੀਆ 'ਚ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਜਿਹੜੀਆਂ ਦੁਆਵਾਂ ਉਹ ਦੇਊਗਾ ਨਾ ਬੰਦਾ, ਉਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ।
Subscribe to One India channel and never miss an update.